ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜੋਗਿੰਦਰ ਸਿੰਘ ਜੌਲਾ ਤੇ ਗ੍ਰਾਮ ਪੰਚਾਇਤ ਹੁਸੈਨਪੁਰ ਜੌਲਾ, ਜ਼ਿਲ੍ਹਾ ਪਟਿਆਲਾ ਦੇ ਬਲਾਕ ਸਨੌਰ ਦੇ ਐਮਐਲਏ ਸਾਹਿਬ ਅਤੇ ਪੰਜਾਬ ਸਰਕਾਰ ਦੇ ਧਿਆਨ ਵਿੱਚ ਕੁਝ ਪਿੰਡ ਦੀਆਂ ਜੋ ਸ ਅਧੂਰੀ ਪਈਆਂ ਮੰਗਾਂ, ਉਹਦੇ ਸੰਬੰਧ ਵਿੱਚ ਦੱਸਣਾ ਚਾਹੁੰਦਾ ਕਿ ਸਾਡੇ ਪਿੰਡ ਸਭ ਤੋਂ ਪਹਿਲਾਂ ਤਾਂ ਜੋ ਅੱਡੇ ਦੇ ਉੱਤੇ ਸਾਡੇ ਮੇਨ ਰੋਡ ਦੇ ਉੱਤੇ ਦੋ ਏਕੜ ਜ਼ਮੀਨ ਜੋ ਆਪਣੇ ਚਾਰ ਦੀਵਾਰੀ ਹੋਈ ਹੈ, ਉਹਦੇ ਵਿੱਚ ਕੁਛ ਡਿੱਗ ਚੁੱਕੀ ਸਾ ਚਾਰ ਦੀਵਾਰੀ। ਉਹਦੇ ਵਾਸਤੇ ਇੱਕ ਤਾਂ ਸ਼ੈੱਡ ਦਾ ਉੱਥੇ ਪ੍ਰੋਗਰਾਮ ਹੋਣਾ ਚਾਹੀਦਾ। ਇੱਕ ਜੋ ਨੌਜਵਾਨ ਸਾਡੇ ਇੱਧਰ ਉੱਧਰ ਤੁਰੇ ਫਿਰਦੇ ਆ, ਉਹਨਾਂ ਲਈ ਉੱਥੇ ਸਟੇਡੀਅਮ ਦਾ ਔਰ ਜਿੰਮ ਦਾ, ਇਹਦੇ ਵਾਸਤੇ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਹਲਕੇ ਦੇ ਐਮਐਲਏ ਸਾਹਿਬ ਨੂੰ। ਉਸ ਤੋਂ ਬਾਅਦ ਉੱਥੇ ਕੁਝ ਘਰ ਜਿਹੜੇ ਪੰਜ ਸੱਤ ਘਰ ਹੈਗੇ ਆ, ਜਿਵੇਂ ਕਿ ਸਰਦਾਰ ਰੁਲਦਾ ਸਿੰਘ ਜੀ, ਕਸ਼ਮੀਰ ਸਿੰਘ ਜੀ ਔਰ ਬਲਵਿੰਦਰ ਸਿੰਘ ਅਤੇ ਮੁਖਤਿਆਰ ਸਿੰਘ, ਜਗਤਾਰ ਸਿੰਘ, ਇਹਨਾਂ ਦੇ ਘਰਾਂ ਦਾ ਜੋ ਪਾਣੀ ਆ ਉਹਦਾ ਕੋਈ ਨਿਕਾਸ ਦੇ ਲਈ ਅਜੇ ਤੱਕ ਕੋਈ ਠੋਸ ਉਪਰਾਲਾ ਨਹੀਂ ਕੀਤਾ। ਉਹਦੇ ਵਾਸਤੇ ਮੈਂ ਆਪਣੇ ਵੱਲੋਂ ਬੇਨਤੀ ਕਰਦਾ ਕਿ ਮੰਗ ਕਰਦਾ ਕਿ ਇਸ ਪਿੰਡ ਨੂੰ ਸੀਵਰੇਜ ਦਾ ਉੱਥੋਂ ਅੱਡੇ ਤੋਂ ਲੈ ਕੇ ਜੋ ਛੱਪੜ ਤੱਕ ਸੀਵਰੇਜ ਦਾ ਇੰਤਜ਼ਾਮ ਕੀਤਾ ਜਾਵੇ। ਔਰ ਉਸ ਤੋਂ ਬਾਅਦ ਇੱਕ ਸਾਡੇ ਪਿੰਡ ਤੋਂ ਸਾਈਡ ਦੇ ਉੱਤੇ ਇੱਕ ਡੇਰਾ ਜੋ ਕਾਬਲ ਸਿੰਘ ਅਤੇ ਸੁੱਖਾ ਸਿੰਘ ਦਾ, ਉਹ ਡੇਰੇ ਦੀ ਜਿਹੜੀ ਮਤਲਬ ਰਸਤਾ ਜਾਂਦਾ ਉਹ ਬਿਲਕੁਲ ਕੱਚਾ ਪਿਆ। ਜਦੋਂ ਉਹ ਬਰਸਾਤਾਂ ਦੇ ਵਿੱਚ ਜਾਂ ਆਮ ਵੀ ਨਿਕਲਦੇ ਆ, ਉਹਨਾਂ ਦਾ ਆਉਣਾ ਜਾਣਾ ਬਹੁਤ ਮੁਸ਼ਕਲ ਹੋਇਆ ਪਿਆ। ਉਹਦੇ ਵੀ ਸਾਡੇ ਬਹੁਤ ਸਾਰੇ ਕਈ ਸਾਲਾਂ ਤੋਂ ਰਹਿ ਰਹੇ ਆ, ਅੱਜ ਤੱਕ ਉਹ ਰਾਹ ਰਸਤਾ ਪੱਕਾ ਹੋਇਆ ਅਤੇ ਉਹ ਲੋਕ ਬੜੇ ਪਰੇਸ਼ਾਨ ਆ ਕਿ ਆਏ ਵਾਰੀ ਸਾਨੂੰ ਉਹ ਕਹਿੰਦੇ ਆ, ਜੋ ਵੀ ਪੰਚਾਇਤ ਬਣਦੀ ਆ ਉਹਨੂੰ ਕਹਿ ਦਿੰਦੇ ਆ ਵੀ ਸਾਡਾ ਇਹ ਕੰਮ ਕਰਾ ਕੇ ਦਿਓ ਜੀ, ਉਹ ਕਹਿੰਦੇ ਕਰਾ ਦੇਣਾ ਜੀ, ਅਜੇ ਤੱਕ ਨਹੀਂ ਉਹ ਪਾਸ ਨਹੀਂ ਹੋਇਆ। ਸੋ ਬੇਨਤੀ ਕਰਦੇ ਹਾਂ ਕਿ ਉਹ ਕਰਾ ਦੇਣਾ। ਉਸ ਤੋਂ ਅੱਗੇ ਸਾਡੇ ਜੋ ਛੱਪੜ ਆ ਪਿੰਡ ਦਾ, ਇਹਦੇ ਵਿੱਚ ਜਿਵੇਂ ਬੂਟੀ ਜਾਂ ਲੋਕਾਂ ਨੇ ਵਿੱਚ ਸਮਾਨ ਸਮੂਨ ਸੁੱਟਿਆ ਹੋਵੇ, ਇਹਦੀ ਸਫਾਈ ਕਰਾਈ ਜਾਵੇ। ਔਰ ਇਹਦੇ ਵਾਸਤੇ ਸਾਨੂੰ ਚਾਰ ਦੀਵਾਰੀ ਦੇ ਲਈ ਜਾਂ ਪੱਕਾ ਇਹਨੂੰ ਇਹਦਾ ਕੀਤਾ ਜਾਵੇ ਪ੍ਰਬੰਧ, ਇੱਟਾਂ ਲਾ ਕੇ ਇਹਨੂੰ ਪੱਕਾ ਕੀਤਾ ਜਾਵੇ ਤਾਂ ਕਿ ਲੋਕਾਂ ਦਾ ਜਿਹੜਾ ਨਿਕਾਸ ਆ ਵਧੀਆ ਹੋ ਸਕੇ, ਪਾਣੀ ਇੱਥੇ ਠਹਿਰ ਸਕੇ, ਕਿਉਂਕਿ ਜੇ ਇਹ ਬੰਦ ਹੀ ਹੋ ਗਿਆ ਤਾਂ ਪਾਣੀ ਦਾ ਕਿੱਥੇ ਜਾਏਗਾ ਕੋਈ ਸਾਧਨ। ਸੋ ਇਸ ਤੋਂ ਅੱਗੇ ਜਿਵੇਂ ਸਾਡੇ ਹੁਣ ਇੱਕ ਇਹ ਰਸਤਾ ਜਾਂਦਾ ਇੱਥੋਂ ਲੈ ਕੇ ਸਾਡੇ ਪਿੰਡ ਤੋਂ ਆਪਣੇ ਇਹਦੇ 'ਤੇ ਪੈਂਦਾ, ਇੱਕ ਤਾਂ ਪਾਰਕ ਹੋ ਗਿਆ, ਉਸ ਤੋਂ ਅੱਗੇ ਇੱਕ ਜਗਤਾਰ ਸਿੰਘ ਦਾ ਡੇਰਾ ਔਰ ਇੱਕ ਵਾਟਰ ਟੈਂਕੀ ਦਾ ਔਰ ਉਸ 'ਤੇ ਪਲਾਟ, ਔਰ ਪਲਾਟਾਂ ਦੇ ਵਿੱਚ ਜਿਹੜੀ ਆ ਉਹ ਹੈਗੀ ਆ ਨਾ ਕੋਈ ਪਾਣੀ ਦਾ ਸਾਧਨ ਹੈਗਾ, ਉਹਦੇ ਵਿੱਚ ਪਾਈਪ ਲਾਈਨਾਂ ਪਾਈਆਂ ਜਾਣ ਔਰ ਉਹਦੇ ਵਿੱਚ ਲੋਕ ਟਾਇਲ ਲਾਈ ਜਾਵੇ। ਅਤੇ ਉੱਥੇ ਵੀ ਇੱਕ ਕੋਈ ਸੀਵਰੇਜ ਦਾ ਕੰਮ ਉਹ ਕ ਜਿਹੜਾ ਪਿਆ ਸਾਰੇ ਪਲਾਟ 'ਚ ਕੱਟੇ ਸਰਕਾਰੀ ਪੰਜ ਪੰਜ ਮਰਲਿਆਂ ਦੇ ਪਲਾਟ ਆ, ਉੱਥੇ ਹੋਣਾ ਚਾਹੀਦਾ। ਉਸ 'ਤੇ ਅੱਗੇ ਇੱਕ ਕੂੜਾਦਾਨ ਬਣਾਇਆ ਹੋਇਆ, ਉਹਦੇ ਤੱਕਰਾਂ ਕੋਈ ਸੜਕ ਦਾ ਕੋਈ ਪੱਕਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਲ ਉੱਥੇ ਆਉਣ ਜਾਣ ਦੀ ਕੋਈ ਉਹ ਨਾ ਹੋਵੇ ਅਤੇ ਦਿੱਕਤ ਨਾ ਹੋਵੇ। ਇਹਦੇ ਵਾਸਤੇ ਇੱਕ ਅਸੀਂ ਪਹਿਲਾਂ ਵੀ ਬੇਨਤੀ ਕੀਤੀ ਆ ਅਤੇ ਹੁਣ ਵੀ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਇੱਕ ਤਾਂ ਲ ਟਿਊਬਲਾਈਟਾਂ ਲਾਈਆਂ ਜਾਣ ਤਾਂ ਕਿ ਲੋਕ ਜਿਹੜੇ ਰਾਤ ਨੂੰ ਲੰਘਦੇ ਆ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ, ਕੋਈ ਕੈਮਰੇ ਲਾਏ ਜਾਣ ਕਿ ਕੋਈ ਅੱਜ ਕੱਲ੍ਹ ਜਿਹੜਾ ਮਾਹੌਲ ਹਾਲਾਤ ਆ ਬਹੁਤ ਜ਼ਿਆਦਾ ਗਲਤ ਆ, ਤਾਂ ਕਿ ਪਤਾ ਲੱਗ ਸਕੇ ਵੀ ਕਿਸੇ ਬੰਦੇ ਦਾ ਵੀ ਵੀ ਕੋਈ ਕੌਣ ਆ ਰਿਹਾ ਜਾਂ ਕੌਣ ਜਾ ਰਿਹਾ ਹੈ। ਅਤੇ ਉਸ ਤੋਂ ਬਾਅਦ ਇੱਕ ਪਿੰਡ ਦਾ ਉਹ ਨਾਲੇ ਬਣੇ ਹੋਏ ਆ, ਜੇਕਰ ਸੀਵਰੇਜ ਦਾ ਪੈ ਜੇ ਤਾਂ ਸੀਵਰੇਜ ਦਾ ਵੀ ਇੱਥੇ ਬੁਰਾ ਹਾਲ ਆ, ਕਿਉਂਕਿ ਸੀਵਰੇਜ ਅਜੇ ਤੱਕ ਪਈ ਓ ਨਹੀਂ ਵੀ ਸੀਵਰੇਜ ਪਾਈ ਜਾਵੇ। ਉਹ ਤੋਂ ਬਾਅਦ ਆ ਗਈ ਧਰਮਸ਼ਾਲਾ। ਧਰਮਸ਼ਾਲਾ ਦੇ ਵਿੱਚ ਵੀ ਜਿਹੜਾ ਫਰਸ਼ ਆ ਉਹ ਬਹੁਤ ਬੁਰੀ ਹਾਲਤ ਆ ਉਹਦੀ, ਉੱਥੇ ਵੀ ਸ਼ੈੱਡ ਬਣ ਜੇ ਇੱਕ ਧਰਮਸ਼ਾਲਾ ਦੇ ਵਿੱਚ, ਔਰ ਇੱਕ ਜਿਹੜਾ ਉੱਥੇ ਦਾ ਉਹਦੇ ਧਰਮਸ਼ਾਲਾ ਦਾ ਜੋ ਫਰਸ਼ ਆ ਉਹ ਪਾਇਆ ਜਾਵੇ ਅਤੇ ਜਿਹੜੇ ਲੋਕਾਂ ਦਾ ਗਰੀਬ ਲੋਕ ਆ ਇਹਨਾਂ ਦਾ ਜਿਹੜਾ ਪਾਲਣ ਪੋਸ਼ਣ ਵਧੀਆ ਹੋ ਸਕੇ। ਉਸ ਤੋਂ ਅੱਗੇ ਪਿੰਡ ਦੇ ਵਿੱਚ ਇੱਕ ਜਿਹੜੀਆਂ ਗਲੀਆਂ ਨਾਲੀਆਂ ਕੁਛ ਪਈਆਂ ਅਧੂਰੀਆਂ, ਕੋਈ ਹੈ ਤਾਂ ਕੁਛ ਬਣਨ ਵਾਲੀਆਂ, ਇੱਕ ਦੋ ਨਾਲ ਹੈਗੀਆਂ, ਉਹ ਵੀ ਸਾਡੀਆਂ ਮਤਲਬ ਕਿ ਇਹ ਕਰਵਾਈਆਂ ਜਾਣ, ਕਿਉਂਕਿ ਇਹ ਅਸੀਂ ਇਸੇ ਕਰਕੇ ਅਸੀਂ ਪੰਜਾਬ ਸਰਕਾਰ ਦੇ ਅਤੇ ਹਲਕੇ ਦੇ ਐਮ ਐਲ ਏ ਸਰਦਾਰ ਹਰਮੀਤ ਸਿੰਘ ਜੀ ਪਠਾਨ ਮਾਜਰਾ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਵੀ ਇਹ ਸਾਡੇ ਕੰਮ ਜਿਹੜੇ ਪਏ ਅਧੂਰੇ ਆ, ਇਹਨਾਂ ਨੂੰ ਪਹਿਲ ਦੇ ਆਧਾਰ 'ਤੇ ਹੀ ਇਸ ਪਿੰਡ ਦੇ ਵਿੱਚ ਕਰਵਾਇਆ ਜਾਵੇ ਤਾਂ ਕਿ ਲੋਕ ਸਹੀ ਹੋਣ। ਅਸੀਂ ਕਿਸੇ ਵੀ ਕੋਈ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਾਂ ਵੀ ਕਹੀਏ ਕਿ ਅਸੀਂ ਕਾਂਗਰਸ ਜਾਂ ਅਕਾਲੀ ਦਲ ਜਾਂ ਆਮ ਆਦਮੀ, ਅਸੀਂ ਕਿਸੇ ਪਾਰਟੀ ਦੇ ਵਿੱਚੋਂ ਨਹੀਂ ਹੋ ਕਹਿ ਸਕਦੇ ਕਿ ਉਹ ਪਾਰਟੀ ਦੇ ਉੱਪਰ ਹੋ ਕੇ ਹੀ ਲੋਕਾਂ ਦਾ ਕੰਮ ਕਰਾਂਗੇ, ਕੋਈ ਮਤਲਬ ਕਿਸੇ ਨਾਲ ਈਰਖਾਬਾਜ਼ੀ ਨਹੀਂ ਕਰਾਂਗੇ। ਸਭ ਦਾ ਕੰਮ ਜੋ ਪਿੰਡ 'ਚ ਹੋਣ ਵਾਲਾ ਇਹ ਬਹੁਤ ਜ਼ਰੂਰੀ ਆ। ਔਰ ਉਸ ਤੋਂ ਬਾਅਦ ਸਾਡੇ ਜੋ ਫਿਰਨੀ ਆ ਇਹ ਵੀ ਮਤਲਬ ਕਿ ਕੱਚੀ ਆ ਕੁਛ, ਉਹਦੇ 'ਚ ਕੁਛ ਖੜੌਂਚਾਂ ਇੱਟਾਂ ਲੱਗੀਆਂ ਹੋਈਆਂ, ਇਹ ਵੀ ਲਾਈਆਂ ਜਾਣ। ਅਤੇ ਇੱਕ ਦੋ ਸੜਕਾਂ ਦੇ ਬਾਰੇ ਅਸੀਂ ਦੱਸਿਆ ਵੀ ਇਹ ਕੰਮ ਜਿਹੜੇ ਸਾਡੇ ਪਿੰਡ ਦੇ ਵਿੱਚ ਪਏ ਅਧੂਰੇ ਆ ਇਹ ਜ਼ਰੂਰ ਹੋਣੇ ਚਾਹੀਦੇ ਆ, ਕਿਉਂਕਿ ਅਸੀਂ ਜੇ ਬਣੇ ਆ ਤਾਂ ਲੋਕ ਇਹ ਨਾ ਕਹਿਣ ਵੀ ਯਾਰ ਤੁਸੀਂ ਕੀ ਕਰਿਆ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਔਰ ਹਲਕੇ ਦੇ ਐਮ ਐਲ ਏ ਸਰਦਾਰ ਪਠਾਨ ਆਪਣਾ ਆਪਣਾ ਹਰਮੀਤ ਸਿੰਘ ਜੀ ਪਠਾਨ ਮਾਜਰਾ, ਜਿਹੜੇ ਕਿ ਇਸ ਆਪਣੇ ਸਨੌਰ ਹਲਕੇ ਦੇ ਬਹੁਤ ਹੀ ਮਤਲਬ ਕਿ ਸੂਝਵਾਨ ਐਮ ਐਲ ਏ ਸਾਹਿਬ ਆ, ਅਤੇ ਉਹ ਸਾਡੇ ਇਸ ਜਿਹੜਾ ਸਾਡਾ ਇਹ ਦੁੱਖ ਆ ਪਿੰਡਾਂ ਦਾ ਇਹ ਜ਼ਰੂਰ ਸੁਣਨਗੇ ਔਰ ਪਹਿਲ ਦੇ ਆਧਾਰ 'ਤੇ ਹੱਲ ਕਰਨਗੇ ਜੀ। ਇਹ ਬਣੀ ਹੋਈ ਸੀਗੀ ਚਾਰ ਦੀਵਾਰੀ, ਔਰ ਹੁਣ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਕਿ ਇਹਦੇ 'ਚ ਇੱਕ ਤਾਂ ਇਹ ਗਰਾਊਂਡ ਦੀ ਜਗ੍ਹਾ ਹੈ ਬੱਚਿਆਂ ਦੇ ਖੇਲਣ ਵਾਸਤੇ ਗਰਾਊਂਡ ਦੀ ਜਗ੍ਹਾ, ਇਹਦਾ ਘੱਟੋ ਘੱਟ ਇੱਕ ਤਾਂ ਸਾਨੂੰ ਚਾਹੀਦਾ ਇਹਦੇ 'ਚ ਸ਼ੈੱਡ ਅਤੇ ਇੱਕ ਗਰਾਊਂਡ ਵਾਸਤੇ ਸਟੇਡੀਅਮ ਬਣ ਜੇ, ਅਤੇ ਉਹਦੇ ਵਿੱਚ ਜਿਵੇਂ ਹੁਣ ਕਿਸੇ ਜਿਵੇਂ ਕੋਈ ਬਰਾਤਾਂ ਦਾ ਪ੍ਰੋਗਰਾਮ ਹੁੰਦਾ, ਕਿਸੇ ਵਿਆਹ ਸ਼ਾਦੀ ਵਾਸਤੇ, ਅਸੀਂ ਇਹ ਸੋਚਦੇ ਹਾਂ ਪਿੰਡ ਵਾਸਤੇ ਵੀ ਇਹ ਹੋ ਜੇ ਅਤੇ ਇਹਦੇ ਨਾਲ ਜਿਹੜੀ ਇੱਕ ਮਿੰਨੀ ਪੈਲਸ ਹੀ ਬਣ ਜਾਏਗਾ ਇੱਕ ਹਿਸਾਬ ਦਾ, ਅਤੇ ਲੋਕਾਂ ਦੀ ਸਹੂਲਤ ਬਣ ਜਾਏਗੀ ਕਿ ਨਾ ਪੈਲਸਾਂ ਵਿੱਚ ਧੱਕੇ ਖਾਣ। ਇੱਥੇ ਆਪਣਾ ਬਹੁਤ ਜਗ੍ਹਾ ਬਥੇਰੀ ਪਈ ਆ ਅਤੇ ਲੋਕ ਛੋਟੇ ਮੋਟੇ ਪ੍ਰੋਗਰਾਮ ਜਿਹੜੇ ਇੱਥੇ ਕਰ ਸਕਦੇ ਆ, ਜਿਵੇਂ ਕੋਈ ਜਿਹੜੇ ਜਨਰਲ ਵੀ ਜਾਂ ਐਸ ਸੀ ਲੋਕ ਵੀ ਆ, ਜਿਨ੍ਹਾਂ ਕੋਲ ਹੁਣ ਛੋਟੇ ਛੋਟੇ ਅੱਜ ਕੱਲ੍ਹ ਕੋਈ ਜ਼ਿਆਦਾ ਕੰਮ ਹੈ ਨਹੀਂ, ਸੌ ਦੋ ਸੌ ਤਿੰਨ ਸੌ ਬੰਦੇ ਦਾ ਕੰਮ ਇੱਥੇ ਆਰਾਮ ਨਾਲ ਹੋ ਸਕਦਾ। ਔਰ ਇਹ ਸ਼ੈੱਡ ਵੀ ਬਹੁਤ ਜ਼ਰੂਰੀ ਆ ਔਰ ਸਟੇਡੀਅਮ ਵੀ ਬਹੁਤ ਜ਼ਰੂਰੀ ਆ। ਇੱਕ ਸਾਡੇ ਇਸੇ ਦਾ ਨਾਲ ਇੱਕ ਜਨਰਲ ਹੈਗੇ ਆਪਣੇ ਸ਼ਮਸ਼ਾਨ ਘਾਟ, ਉਹਦੇ ਵਿੱਚ ਨਾ ਤਾਂ ਕੋਈ ਉਹ ਆਪਣੇ ਲੈਟਰੀਨਾਂ ਦਾ ਬਣੀ ਵੀ ਕੋਈ ਜੁਗਾੜ, ਕੋਈ ਟੋਇਲਟ ਜੇ ਬਣਾਏ ਜਾਣ ਉੱਥੇ, ਔਰ ਇੱਕ ਉਹਦੇ ਸ਼ੈੱਡ ਨਹੀਂ ਹੈਗਾ, ਕਿਉਂਕਿ ਜਦੋਂ ਕੋਈ ਫਰਜ਼ ਕਰੋ ਮੀਂਹ ਆ ਜਾਏ ਜਾਂ ਕੁਛ ਆ ਜਾਏ ਤਾਂ ਉੱਥੇ ਮੁਰਦੇ ਨੂੰ ਆਪਾਂ ਲੈ ਕੇ ਆਉਂਦਾ, ਉੱਥੇ ਬਹੁਤ ਪਰ ਮਤਲਬ ਪਰੇਸ਼ਾਨੀ ਆ। ਨਾ ਉੱਥੇ ਕੋਈ ਬਾਥਰੂਮ ਲਈ ਕੋਈ ਜੁਗਾੜ ਹੈਗਾ, ਉਹਦੇ ਵਿੱਚ ਹੋਣਾ ਚਾਹੀਦਾ ਹੈ। ਨਾ ਕੋਈ ਪਾਣੀ ਦੀ ਸੁਵਿਧਾ ਹੈਗੀ ਉੱਥੇ, ਘੱਟੋ ਘੱਟ ਪਾਣੀ ਕੋਲੋਂ ਵੀ ਕਈ ਵਾਰ ਇਹ ਹੁੰਦਾ ਜਿਵੇਂ ਕਿ ਹਾੜ੍ਹ ਹੂੜ ਦੇ ਦਿਨ ਆ ਜਾਂਦੇ ਆ, ਬੰਦਾ ਕੋਈ ਪੂਰਾ ਹੋ ਜਾਂਦਾ ਤਾਂ ਉਹਦੇ ਵਿੱਚ ਇਹ ਹੈਗਾ ਖਤਰਾ ਬੜਾ ਵੀ ਜਿੱਥੇ ਆਪਾਂ ਪਾਈ ਦੀ ਪਿੰਡਾਂ ਦੇ ਨਾਲ ਨਾਲ ਖੇਤਾਂ ਦੇ ਆ, ਅੱਗ ਹੀ ਨਾ ਲੱਗ ਜੇ ਕਿਸੇ ਦੇ ਖੇਤ ਨੂੰ, ਇਹ ਵੀ ਬਹੁਤ ਜ਼ਰੂਰੀ ਆ ਜੀ ਉੱਥੇ ਕਿ ਸ਼ੈੱਡ ਬਣ ਜੇ। ਅਤੇ ਇੱਕ ਆਹ ਦੋ ਤਿੰਨ ਉੱਥੇ ਟੋਇਲਟ ਦਾ ਹੋ ਜੇ, ਮਤਲਬ ਸਾਂਭ ਹੋ ਜੇ, ਇੱਕ ਪਾਣੀ ਦਾ ਸਾਂਭ ਹੋ ਜੇ, ਇਹ ਬਹੁਤ ਜ਼ਰੂਰੀ ਆ ਜੀ ਇਹ। ਤੇ ਆ ਸਾਡੇ ਜਿਹੜੇ ਅੱਡੇ ਦੇ ਉੱਤੇ ਜਿਹੜੇ ਅਸੀਂ ਦੱਸੇ ਰਹੇ ਸੀਗੇ ਵੀ ਜਿਵੇਂ ਸਾਡੇ ਅੱਡੇ ਦੇ ਉੱਤੇ ਹੈਗੇ ਆ ਇਹਨਾਂ ਦੇ, ਇਹਨਾਂ ਦਾ ਪਾਣੀ ਦਾ ਵੀ ਕੋਈ ਸਾਧਨ ਨਹੀਂ। ਇਹਨਾਂ ਦਾ ਘੱਟੋ ਘੱਟ ਜਿਹੜਾ ਪਾਣੀ ਆ ਉਹ ਪਿੰਡ ਦੇ ਵਿੱਚ ਕੋਈ ਨਿਕਾਸ ਹੀ ਨਹੀਂ ਹੈਗਾ, ਪਾਣੀ ਕਿੱਥੇ ਡੋਲਣ, ਲੜੀ ਜਾਂਦੇ ਆ ਤੇ ਲੋਕ। ਇਹਨਾਂ ਦਾ ਪਾਣੀ ਦਾ ਕਿਹੜਾ ਸੀਵਰੇਜ ਪਾ ਕੇ ਵੀ ਸਿੱਟੇ, ਪਿੰਡ ਦੇ ਵਿੱਚ ਵੀ ਸੀਵਰੇਜ ਪਾਇਆ ਜਾਵੇ ਤੇ ਜਿਹੜਾ ਇਹ ਆ ਇਹਦਾ ਪਾਣੀ ਵੀ ਸਾਰਾ ਉੱਥੇ ਜਿਹੜਾ ਪਿੰਡ ਦੇ ਟੋਭੇ ਦੇ ਵਿੱਚ ਸੁੱਟਿਆ ਜਾਵੇ। ਤਾਂ ਉਹ ਜਿਹੜੀ ਪਿੰਡ ਆਪਣਾ ਇੱਕ ਸਾਡੀ ਹੋਰ ਹੈਗੀ ਆਵਾਂਗੇ, ਇੱਕ ਹੈਗਾ ਸਾਡਾ ਸਕੂਲ, ਇਹਦੀ ਚਾਰ ਦੀਵਾਰੀ ਤਾਂ ਬਣੀ ਹੋਈ ਆ, ਲੇਕਿਨ ਚਾਰ ਦੀਵਾਰੀ ਦੇ ਵਿੱਚ ਇੱਕ ਜਿਹੜੀ ਇਹਦੀ ਕੰਧ ਆ ਉਹ ਬਿਲਕੁਲ ਡਿੱਗਣ ਵਾਲੀ ਪਈ ਆ, ਹੋ ਸਕਦਾ ਕਿਸੇ ਬੱਚੇ ਦੇ ਨਾਲ ਗਿਰ ਜੇ, ਕੋਈ ਨੁਕਸਾਨ ਹੋ ਜਾਵੇ। ਔਰ ਉਸ ਤੋਂ ਬਾਅਦ ਜਿਹੜੇ ਅੰਦਰ ਦੇ ਇਹਨਾਂ ਦੇ ਵਿੱਚ ਉਹ ਪਏ ਹੋਏ ਆ ਫਰਸ਼, ਉਹ ਬੜੇ ਪੁਰਾਣੇ ਪਏ ਹੋਏ ਆ, ਇਹ ਫਰਸ਼ ਵੀ ਮਤਲਬ ਕਿ ਉਹ ਪੈਣ ਵਾਲੇ ਆ। ਤੇ ਉਸ ਤੋਂ ਅੱਗੇ ਜਿਹੜਾ ਅੱਗੇ ਅਸੀਂ ਇਹ ਸੋਚ ਰਹੇ ਹਾਂ, ਜਿਹੜੇ ਪਿੰਡ ਦੇ ਨਾਲ ਸੜਕ ਦੇ ਨਾਲ ਇੱਕ ਥੋੜ੍ਹੀ ਜਗ੍ਹਾ ਬਚੀ ਪਈ ਆ, ਉਹਦੇ 'ਚ ਅਸੀਂ ਲੋਕ ਟਾਈਲਾਂ ਲਾ ਕੇ ਤੇ ਜੋ ਪਿੰਡ ਦੇ ਜਿਹੜੇ ਜਾਂਦੀ ਸੜਕ ਆ ਇਹ, ਇਹਦੇ ਤਾਂ ਸਾਡੀ ਇਹ ਸਕੀਮ ਹੈ ਦੋ ਦੋ ਫੁੱਟ ਦੋਵੇਂ ਪਾਸੇ ਛੱਡ ਕੇ ਉੱਥੇ ਅਸੀਂ ਮਤਲਬ ਕਿ ਲੋਕ ਟਾਈਲਾਂ ਲਾਈਏ, ਤਾਂ ਕਿ ਜਿਹੜੀ ਲੰਘਣ ਵਾਸਤੇ ਜਿਹੜੇ ਆਮ ਜਿਹੜਾ ਪਬਲਿਕ ਲੰਘ ਕੇ ਜਾਂਦੀ ਆ, ਉਹ ਸਾਈਡਾਂ ਜਿਵੇਂ ਬੱਚੇ ਲੰਘਦੇ ਆ ਸਕੂਲ ਦੇ, ਉਸ ਬਾਉਂਡਰੀ 'ਚ ਨਿਕਲੀ ਜਾਣ ਤੇ ਸੜਕ ਥਾਣੀ ਆਪਣੀ ਕਿਹੜਾ ਸਾਧਨ ਜਾਈ ਜਾਣ, ਕਿਉਂਕਿ ਤਾਂ ਕਿ ਕੋਈ ਐਕਸੀਡੈਂਟ ਵਗੈਰਾ ਜਾਂ ਕਿਤੇ ਕੋਈ ਸੱਟ ਪੇਟ ਨਾਲ ਲੱਗੇ। ਤੇ ਜਿਹੜੀ ਸੜਕ ਆ ਇਹ ਦਸ ਕੁ ਫੁੱਟ, ਦਸ ਗਿਆਰਾਂ ਕੁ ਫੁੱਟ ਚੌੜੀ ਆ, ਉਹਦੇ ਨਾਲ ਜੇ ਦੋ ਦੋ ਫੁੱਟ ਹੋਰ ਬਣ ਗਈ ਤਾਂ ਗਿਆਰਾਂ ਆਪਣੇ ਪੰਦਰਾਂ ਕੁ ਫੁੱਟ ਹੋ ਜਾਣੀ ਆ ਇਹ। ਤੇ ਇਹਦੀ ਵੀ ਸਾਡੀ ਮੰਗ ਹੈਗੀ ਆ ਵੀ ਇਹ ਵੀ ਸਾਡੀ ਪੰਜਾਬ ਸਰਕਾਰ ਸੁਣੇ ਔਰ ਇਹਦਾ ਕਰਾਵੇ। ਇੱਕ ਇਹਦੇ 'ਚ ਵਾਟਰ, ਅਸੀਂ ਵਾਟਰ ਕੂਲਰ ਦੀ ਵੀ ਗੱਲ ਕਰੀ ਆ ਵੀ ਇੱਕ ਵਾਟਰ ਕੂਲਰ ਵੀ ਹੋਣਾ ਚਾਹੀਦਾ ਕਿ ਬੱਚਿਆਂ ਦੇ ਪ- ਪੀਣ ਵਾਸਤੇ ਤੇ ਪਾਣੀ ਦਾ ਕੋਈ ਉਹ ਨਹੀਂ ਹੈਗਾ, ਮੋਟਰਾਂ ਦਾ ਪਾਣੀ ਆ ਇਹ। ਬੱਚੇ ਜਿਹੜੇ ਬੱਚੇ ਆ ਗਰਮੀ ਦੇ ਵਿੱਚ ਬਹੁਤ ਪਰੇਸ਼ਾਨ ਹੁੰਦੇ ਆ। ਔਰ ਉੱਥੇ ਜਿਹੜੇ ਬਾਹਰ ਹੈਗੀ ਆ ਸਕੂਲ ਦੇ ਵਿੱਚ, ਉਹਦੇ 'ਚ ਇੰਨੇ ਇੰਨੇ ਜ਼ਿਆਦਾ ਖੁਦ ਦੀ ਲੋੜ ਨਹੀਂ ਹੈਗੀ, ਅ- ਮਤਲਬ ਸਾਰਾ ਹੀ ਕੱਚਾ ਪਿਆ ਤਕਰੀਬਨ ਹੀ। ਉਸ ਉਹਦੇ ਵਿੱਚ ਲੋਕ ਟਾਈਲਾਂ ਲਾਈਆਂ ਜਾਣ, ਬੱਚੇ ਬੈਠਣ ਉੱਥੇ, ਤੇ ਤਾਂ ਕਿ ਬੱਚਿਆਂ ਦਾ, ਕਿਉਂਕਿ ਹੋਰ ਇਹਦੇ 'ਚ ਮਤਲਬ ਸਾਡੇ ਜਿਹੜੇ ਐਸੀ ਲੋਕਾਂ ਦੇ ਬੱਚੇ ਜ਼ਿਆਦਾ ਪੜ੍ਹਦੇ ਆ, ਇਹਨਾਂ ਨੂੰ ਬਹੁਤ ਤਕਲੀਫ ਉਹ ਹੈਗੀ ਆ, ਪਰੇਸ਼ਾਨੀ ਹੈਗੀ ਆ। ਇਹ ਵੀ ਹੋਣਾ ਚਾਹੀਦਾ ਇੱਥੇ ਪਿੰਡ ਦੇ ਵਿੱਚ ਜੀ।